ਹਾਂ, ਤੇ ਇਹਨਾਂ ਦਾ ਝੱਲਿਆ ਵੀ ਨਹੀਂ ਜਾਣਾ ਭਰਾਵਾ, ਇਹੀ ਆ ਜਿਹੜੇ ਹੱਸ ਹੁੱਸ ਕੇ ਟਾਈਮ ਪਾਸ ਕਰ ਲੈਂਦੇ ਆ। ਸਾਂਦੇ ਵਾਲਾ ਤੇ ਟਹਿਣਾ ਬਾਈ, ਇਹਨਾਂ ਨੂੰ ਬੇਨਤੀ ਹੈ ਵੀ ਆ ਜਾਓ। ਉਹ ਉੱਤੋਂ ਦੀ ਛਾਲ ਮਾਰੀ, ਫਿਰ ਵੀ ਉਹ ਫੜ ਲਿਆ, ਉੱਥੇ ਹੀ ਪਾ ਲਿਆ ਜੱਫਾ ਆ ਕਾਕੇ ਨੇ। ਅਗਲਾ ਮੈਚ ਹੈ ਤੇ ਦਰਸ਼ਕ ਵੀ ਉਹਨੇ ਉਤਸ਼ਾਹ ਦੇ ਨਾਲ ਵੇਖ ਰਹੇ ਆ। ਇਹ ਆ ਗੁੱਟ ਫੜ ਲਿਆ, ਨਾਲ ਹੀ ਕੈਂਚੀ ਲਾ ਲਈ, ਉੱਥੇ ਹੀ ਖਿੱਚੀ ਜਾਂਦਾ ਉਹ, ਨਾਲ ਖਿੱਚ ਕਲਟੀਵੇਟਰ ਡੂੰਘੇ ਲਾ ਗਿਆ। ਗੁਰ ਪਿਆਰ। ਇੱਕ ਤਾਂ ਤੁਹਾਨੂੰ ਪਤਾ ਕੱਦ ਹੋ ਜਾਂ ਇੱਕ ਮੇਰੇ ਮੂਹਰੇ ਜਦੋਂ ਬੰਦਾ ਬਹਿ ਜੇ ਫਿਰ ਔਖਾ ਜਿਹਾ ਹੋ ਜਾਂਦਾ। ਇਹ ਆ ਇਹ ਉੜਦੀ ਧੂੜ ਦੇ ਤੇ ਪੋਤਾ ਯਾਰ ਆ ਲੈ ਫੜਿਆ ਗਿਆ ਮੈਨੂੰ ਲੱਗਦਾ ਬਾਈ ਰਾਜ। ਬਹੁਤ ਸੋਹਣਾ ਸ਼ਾਟ। ਦੋ ਰੇਡਾਂ, ਇੱਕ ਰੇਡਰ ਪਾਉ, ਤੀਜੀ ਬਦਲ ਕੇ ਬਾਈ ਸਿੱਧਾ ਨਹੀਂ। ਬਹੁਤ ਸੋਹਣੀ ਗੇਮ ਬਾਈ। ਮਾੜਾ ਤੁਸੀਂ ਮੂਹਰੇ ਹੋ ਜਾਓ ਪਾਸੇ ਤੇ ਫਿਰ ਆਪਾਂ ਵੇਖੀਏ ਤਮਾਸ਼ੇ। ਉਹ ਲੱਤਾਂ ਫੜ ਲਈਆਂ ਦੋਨੇ, ਹੌਂਕੇ ਮਾਰਦੇ ਛਡਾਉਣ ਦੀ ਕੋਸ਼ਿਸ਼ ਦੇ ਵਿੱਚ, ਪਰ ਉਹ ਪਕੜ ਪਾ ਲਈ। ਕਹਿੰਦਾ ਗਵਾਚ ਗਈਆਂ ਚਾਬੀਆਂ ਸੱਜਣਾ, ਹੁਣ ਨਹੀਂ ਲੱਭਦੀਆਂ, ਉਹ ਰਹਿ ਜਾ ਘਰੇ। ਆ ਬਣ ਗਈ ਗੱਲ।